ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਓ ਸਬਸਕ੍ਰਾਈਬ। ਤਿੰਨ ਟਰੈਕਟਰ ਲੈ ਕੇ ਆਏ ਤੁਹਾਡੇ ਵਾਸਤੇ। ਪਹਿਲਾਂ ਗੱਲ ਕਰਦੇ ਹਾਂ 3630, 2007 ਮਾਡਲ ਆ ਜੀ ਤੇ ਮੁਕਤਸਰ ਏਰੀਏ ਦੇ ਵਿੱਚ ਟਰੈਕਟਰ ਖੜਾ। ਸਾਰਾ ਟਰੈਕਟਰ ਓਰੀਜਨਲ ਆ, ਘਰ ਦੀ ਵਾਹੀ ਤੇ ਚੱਲਿਆ ਹੋਇਆ, ਜ਼ਿਮੀਂਦਾਰ ਕੋਲ ਟਰੈਕਟਰ ਆ ਜੀ। ਕਿਸੇ ਵੀ ਵੀਰ ਨੇ ਟਰੈਕਟਰ ਦੀ ਕੋਈ ਜਾਣਕਾਰੀ ਲੈਣੀ ਆ, ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਤੇ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। 2,80,000 ਰੁਪਈਆ ਬਾਈ ਨੇ ਰੇਟ ਮੰਗਿਆ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਰੰਟੀ ਆ। ਭੋਰਾ ਕਿਤੋਂ ਆਵਾਜ਼ ਨਹੀਂ ਕਰਦਾ, ਨਾ ਕਿਤੇ ਰੰਗ ਦੀ ਬਾਈ ਕਲਮ ਲੱਗੀ। ਸਾਰਾ ਟਰੈਕਟਰ A to Z original ਆ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਬਿਲਕੁਲ ਜਮਾਂ ਨਵੇਂ ਟਾਇਰਾਂ ਦੇ ਵਿੱਚ 3630, ਤਾਂ ਤੁਹਾਡਾ ਮੌਕੇ ਤੇ ਰੇਟ ਦਾ ਪੂਰਾ ਮਾਣ ਤਾਣ ਹੋ ਜੂ ਤੇ ਜਲਦੀ ਤੋਂ ਜਲਦੀ ਕਰੋ ਬਾਈ ਨਾਲ ਸੰਪਰਕ। ਤੇ ਬਹੁਤ ਹੀ ਘੱਟ ਚੱਲਿਆ ਹੋਇਆ। ਬਾਕੀ ਬਾਈ ਪੇਪਰਾਂ ਦੀ ਪੂਰੀ ਬਾਈ ਵੱਲੋਂ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਆਪਦੀ ਤਸੱਲੀ ਕਰ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਨੂੰ ਤੁਸੀਂ ਜਲਦੀ ਤੋਂ ਜਲਦੀ ਫੋਨ ਲਾ ਸਕਦੇ ਹੋ। ਟਰੈਕਟਰ ਬਹੁਤ ਘੱਟ ਚੱਲਿਆ ਹੋਇਆ, 3200 ਘੰਟਾ ਬਾਈ ਟਰੈਕਟਰ ਚੱਲਿਆ ਹੋਇਆ ਤੇ 3630 ਬਹੁਤ ਸਾਫ ਸੁਥਰਾ ਟਰੈਕਟਰ। ਅਗਲਾ ਟਰੈਕਟਰ ਆ ਗਿਆ ਨਵੀਂ ਸ਼ੋਅ ਦੇ ਵਿੱਚ 65 ਬਾਈ, 2012 ਮਾਡਲ ਆ। ਚਾਰੇ ਟਾਇਰ ਇਹਦੇ ਵੀ ਜਮਾਂ ਨਵੇਂ ਨੇ ਤੇ ਸੈਂਟਰ ਗੇਅਰ ਦੇ ਵਿੱਚ ਆ ਜਾਂਦਾ ਬਾਈ ਇਹ। ਜਿਵੇਂ 911 ਪਹਿਲਾਂ ਤਾਂ ਗੇਅਰ ਸੀ, ਇਹਦੇ ਵਿਚਾਲੇ ਸੈਂਟਰ ਆ ਗਏ। ਪਾਵਰ ਸਟੀਅਰਿੰਗ ਆ। 4,10,000 ਰੁਪਈਆ ਬਾਈ ਨੇ ਰੇਟ ਮੰਗਿਆ। 12 ਮਾਡਲ ਆ, ਸਾਰੀਆਂ ਸਹੂਲਤਾਂ ਇਹਦੇ ਵਿੱਚ ਆ ਬਾਈ। ਨਵੀਂ ਸ਼ੋਅ ਦੇ ਵਿੱਚ ਇਹ ਟਰੈਕਟਰ ਤੁਹਾਨੂੰ ਬਹੁਤ ਘੱਟ ਮਿਲਣਗੇ, ਬਹੁਤ ਹੀ ਜ਼ਿਆਦਾ ਘੱਟ ਚਾਂਸ ਆ। ਟਰੈਕਟਰ ਇਹ ਕਦੇ ਕਦਾਈ ਮਿਲਦੇ ਆ। ਪੰਜਾਬ ਨੰਬਰ ਆ ਇਹ ਵੀ ਟਰੈਕਟਰ। ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ, ਜੇ ਕਿਸੇ ਨੇ ਖਰੀਦਣਾ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲੇ ਆ ਗਿਆ ਆਪਣੇ ਕੋਲੇ Holland ਜੀ 6010, 2018 ਮਾਡਲ ਆ ਤੇ 3 ਲੱਖ 6,80,000 ਰੁਪਈਆ ਬਾਈ ਦੀ ਡਿਮਾਂਡ ਆ, ਸੌਰੀ, 6,80,000 ਰੁਪਈਆ ਬਾਈ ਦੀ ਡਿਮਾਂਡ ਆ। 4x4 ਸਾਰੇ ਫੀਚਰ ਵਿੱਚ ਆ, 3 ਸਪੀਡ, ਜਿਹੜੇ ਫੰਕਸ਼ਨ ਹੁੰਦੇ ਨਵਿਆਂ ਦੇ ਵਿੱਚ ਸਾਰੇ A to Z ਬਈ। ਤੇ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ। ਜਲਦੀ ਤੋਂ ਜਲਦੀ ਜੇ ਕੋਈ ਵੀਰ 4x4 ਲੈਣ ਦਾ ਚਾਹਵਾਨ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਇਹ ਵੀ ਘਰ ਦੀ ਬਾਈ ਤੇ ਚੱਲਿਆ ਹੋਇਆ, ਸਾਰਾ ਟਰੈਕਟਰ ਓਰੀਜਨਲ, New Holland 6010 top ਵਾਲਾ ਮਾਡਲ ਆ ਬਾਈ ਜੀ। ਰੇਟ ਦਾ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਜੇ ਕਿਸੇ ਵੀਰ ਨੇ ਖਰੀਦਣਾ ਤਾਂ ਬਾਈ ਨਾਲ ਜਲਦੀ ਤੋਂ ਜਲਦੀ ਸੰਪਰਕ ਕਰ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਇਹ ਵੀ।